ये क्या प्रोग्राम है बेसिकली एंड क्या कॉन्सेप्ट है?
ਜੀ, ਅ, ਅੱਜ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਸਾਡਾ ਜਿਹੜਾ ਪ੍ਰੋਗਰਾਮ ਸੀ ਹੁਨਰ ਸਿੱਖਿਆ ਸਕੂਲਸ ਨੂੰ ਲੈ ਕੇ। ਜੁਲਾਈ ਇਸ ਸਾਲ ਤੋਂ ਅਸੀਂ ਇਹ ਸਕੂਲ ਸ਼ੁਰੂ ਕੀਤੇ ਆ। ਪੰਜਾਬ ਦੇ ਵਿੱਚ ਚਾਲੀ ਸਕੂਲ, ਜਿੱਥੇ ਚਾਰ ਉਹ ਟ੍ਰੇਡਾਂ ਜੋ ਆਮ ਅ, ਜ- ਅ, ਲੋੜ ਹੈ, ਜਿਨ੍ਹਾਂ ਨੂੰ ਅੱਜ ਸੁਸਾਇਟੀ ਨੂੰ ਲੋੜ ਹੈ, ਹਾਈ ਡਿਮਾਂਡ ਹੈ, ਜਿਹਦੇ ਵਿੱਚੋਂ ਡਿਜ਼ਾਈਨ ਐਂਡ ਡਿਜੀਟਲ ਮਾਰਕੀਟਿੰਗ ਹੈ, ਬਿਊਟੀ ਐਂਡ ਵੈਲਨੈਸ ਹੈ, ਹੈਲਥ ਕੇਅਰ ਹੈ, ਬੈਂਕਿੰਗ, ਫਾਈਨੈਂਸ ਸੈਕਟਰ, ਇੰਸ਼ੋਰੈਂਸ ਹੈ, ਜਿਹਦੀ ਅਗਲੇ ਦਸ ਪੰਦਰਾਂ ਸਾਲ ਤੱਕ ਹਿਊਜ ਡਿਮਾਂਡ ਆਊਗੀ। ਤਾਂ ਸਾਡਾ ਮਕਸਦ ਹੈ ਕਿ ਸਾਡੇ ਕੋਲ ਬੱਚਾ ਗਿਆਰਵੀਂ ਚ ਆਵੇ, ਜਿੱਥੇ ਅਸੀਂ ਬੱਚੇ ਸਾਇੰਟਿਸਟ, ਇੰਜੀਨੀਅਰਸ, ਲਾਇਰਸ, ਜਰਨਲਿਸਟ ਬਣਾਉਣੇ ਹੈ, ਡਾਕਟਰਸ ਬਣਾਉਣੇ ਹੈ, ਉੱਥੇ ਨਾਲ ਨਾਲ ਹਰ ਇੱਕ ਬੱਚਾ ਸਾਡੇ ਕੋਲ ਹਰ ਸਾਲ ਬਾਰ੍ਹਵੀਂ ਚ ਲਗਭਗ ਢਾਈ ਲੱਖ ਤੋਂ ਵੱਧ ਬੱਚਾ ਆਉਂਦਾ ਹੈ। ਤਾਂ ਹਰ ਇੱਕ ਬੱਚਾ, ਹੁਣ ਹਰ ਕੋਈ ਤਾਂ ਇੰਜੀਨੀਅਰ ਨਹੀਂ ਬਣ ਸਕਦਾ, ਪਰ ਹਰ ਕਿਸੇ ਨੂੰ ਆਪਣੀ ਜ਼ਿੰਦਗੀ ਜਿਹੜੀ ਇੱਕ ਮਿਨੀਮਮ ਸਟੈਂਡਰਡ ਆਫ ਲਿਵਿੰਗ ਮਿਲ ਸਕੇ, ਇੱਕ ਚੰਗੀ ਨੌਕਰੀ ਮਿਲ ਸਕੇ, ਤਾਂ ਇਹ ਚਾਰ ਟ੍ਰੇਡਸ ਸ਼ੁਰੂ ਕੀਤੀਆਂ ਨੇ। ਤੇ ਚਾਰੋਂ ਟ੍ਰੇਡਸ ਨੂੰ ਜਿਹੜੇ ਇਹਨਾਂ ਦੇ ਟ੍ਰੇਡ ਐਕਸਪਰਟਸ ਹੈ, ਜਿਵੇਂ ਹੈਲਥ ਕੇਅਰ ਮੈਕਸ ਕੇਅਰ ਦੇ ਨਾਲ ਪਾਰਟਨਰ ਹੈ, beauty and wellness is Orain is partner, banking finance Labour Net partner ਹੈ। ਤਾਂ ਇਹ ਅੱਜ ਅ, ਜਿਵੇਂ ਮੀਡੀਆ ਜਗਤ ਨੂੰ ਹੀ ਡਿਜੀਟਲ ਡਿਜ਼ਾਈਨ ਦੇ ਵਿੱਚ ਕਿੰਨੇ ਗ੍ਰਾਫਿਕ ਡਿਜ਼ਾਈਨਰਸ, ਕੰਟੈਂਟ ਰਾਈਟਰਸ ਦੀ ਲੋੜ ਹੈ, ਸ਼ੁੱਧ ਪੰਜਾਬੀ ਲਿਖਣ ਵਾਲਾ ਨਹੀਂ ਮਿਲ ਪਾ ਰਿਹਾ, ਤਾਂ ਉਹ we are creating a market ਤੇ ਅੱਜ ਉਸ ਦੀ ਸ਼ੁਰੂਆਤ ਹੋਈ ਹੈ। ਜਿਹੜੇ ਜਿਹੜੇ ਟੀਚਰਸ ਨੇ ਸਿਲੇਬਸ ਬਣਾਇਆ, ਉਹਨਾਂ ਨੂੰ ਸਾਰਿਆਂ ਨੂੰ ਫੈਸਿਲਿਟੇਟ ਕੀਤਾ। ਤੇ ਨਾਲ ਹੀ ਕੱਲ੍ਹ ਨੂੰ ਪੰਜਾਬ ਦੇ ਵਿੱਚ ਮੈਗਾ ਪੀਟੀਐਮ, ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਕੱਲ੍ਹ ਮੈਗਾ ਪੀਟੀਐਮ ਹੋਊਗੀ ਮਿਤੀ ਵੀਹ ਦਸੰਬਰ ਨੂੰ। ਤੇ ਨਾਲ ਹੀ ਇੱਕ ਪੇਰੈਂਟ ਵਰਕਸ਼ਾਪ। ਅਸੀਂ ਇੱਕ ਵਾਰੀ ਇਸ ਵਾਰੀ ਪੀਟੀਐਮ 'ਚ ਇੱਕ ਹੋਰ ਚੀਜ਼ ਐਡ ਕਰ ਦਿੱਤੀ ਹੈ ਕਿ ਅਸੀਂ ਪੇਰੈਂਟ ਵਰਕਸ਼ਾਪ ਕਰਾ ਰਹੇ ਹਾਂ ਕਿ ਮਾਤਾ ਪਿਤਾ ਨੂੰ ਸਕੂਲ 'ਚ ਤਾਂ ਬੁਲਾ ਹੀ ਰਹੇ ਹਾਂ, ਜਿੱਥੇ ਉਹਨਾਂ ਨੂੰ ਬੱਚੇ ਦੇ ਨਤੀਜਿਆਂ ਬਾਰੇ ਦੱਸਾਂਗੇ, ਬੱਚੇ ਦੀ ਪ੍ਰੋਗਰੈਸ ਅੱਗੇ, ਅਕੈਡਮਿਕ ਪ੍ਰੋਗਰੈਸ, ਇਮੋਸ਼ਨਲ ਪ੍ਰੋਗਰੈਸ, ਉਹਦੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਿਵੇਂ ਭਾਗੀਦਾਰੀ ਹੈ। ਉਹਦੇ ਨਾਲ ਨਾਲ ਅਸੀਂ ਪੇਰੈਂਟਸ ਨੂੰ ਜਿਹੜਾ ਹੈ ਉਹਨਾਂ ਦੀ ਟ੍ਰੇਨਿੰਗ ਕਰਾ ਰਹੇ ਹਾਂ ਕਿ ਆਫਟਰ ਸਕੂਲ ਆਵਰਸ, ਜਦੋਂ ਬੱਚਾ ਸਕੂਲ 'ਚ ਨਹੀਂ ਹੈ, ਕੋਈ ਬਹੁਤਾਤ ਟਾਈਮ ਬੱਚਾ ਆਪਣੇ ਘਰਦਿਆਂ ਘਰ ਦੇ ਵਿੱਚ ਹੁੰਦਾ, ਘਰਦਿਆਂ ਨਾਲ ਰਹਿੰਦਾ, ਉੱਦਾਂ ਤੁਸੀਂ ਉਸ ਵਕਤ ਉਸ ਬੱਚੇ ਨੂੰ ਕਿਵੇਂ ਤੁਸੀਂ ਹੋਰ ਬੈਟਰ ਕਰ ਸਕਦੇ ਹੋ, ਤਾਂ ਉਹ ਕਰਾਂਗੇ ਕੱਲ੍ਹ।
ਸਰ, ਕਿਹੜੀ ਕਲਾਸ ਤੋਂ ਇਹ ਸ਼ੁਰੂ ਹੋ ਰਹੀ ਹੈ ਜੋ ਤੁਸੀਂ
ਹੁਨਰ ਸਿੱਖਿਆ ਸਕੂਲ ਜੀ ਗਿਆਰਵੀਂ ਤੇ ਬਾਰ੍ਹਵੀਂ 'ਚ ਐਜ਼ ਅ ਪਾਇਲਟ ਅਸੀਂ ਚਾਲੀ ਸਕੂਲਾਂ 'ਚ ਸ਼ੁਰੂ ਕੀਤਾ ਤੇ ਐਡਮਿਸ਼ਨ ਇਸ ਸਾਲ ਹੋ ਗਏ ਆ। ਇਹ ਸਾਡਾ ਪਹਿਲਾ ਬੈਚ ਇਸ ਵਕਤ ਚੱਲ ਰਿਹਾ।
ਸਿਲੇਬਸ ਐਕਸਟੈਂਡ ਕੀਤਾ ਗਿਆ ਜਾਂ ਸਿਲੇਬਸ ਦੇ ਵਿੱਚ ਕੋਈ ਸੰਸ਼ੋਧਨ ਹੈ?
ਟੋਟਲੀ ਟੋਟਲੀ ਨਵਾਂ ਸਿਲੇਬਸ, ਇਹਦੇ ਵਿੱਚ ਟੋਟਲੀ ਨਵਾਂ ਸਿਲੇਬਸ ਹੈ, ਪ੍ਰੈਕਟੀਕਲ ਸਿਲੇਬਸ, ਜਾਣੀ ਜਿਹੜੀ ਅੰਗਰੇਜ਼ੀ ਹੈ, ਜਿਵੇਂ ਬਾਕੀ ਜਦੋਂ ਬੱਚਾ ਪੜ੍ਹਦਾ ਉਹ ਲਿਟਰੇਚਰ ਪੜ੍ਹ ਰਿਹਾ, ਤੇ ਇਹਦੇ 'ਚ ਇਸ ਵਿੱਚ ਅਸੀਂ ਇੰਗਲਿਸ਼ ਬਣਾਈ ਹੈ ਫੰਕਸ਼ਨਲ ਇੰਗਲਿਸ਼। ਉਹਦੇ 'ਚ ਚਾਲੀ ਪਰਸੈਂਟ ਜਿਹੜਾ ਸਟ੍ਰੈਸ ਹੈ ਔਨ ਸਪੀਕਿੰਗ ਇੰਗਲਿਸ਼, ਯਾਨੀ ਉਹ ਸਪੋਕਨ ਇੰਗਲਿਸ਼ ਦੇ ਵਿੱਚ ਹੋਵੇ ਬੱਚਾ, ਅ, ਉਹ ਇੰਗਲਿਸ਼ ਸਪੀਕਿੰਗ 'ਚ ਐਕਸਲ ਕਰ ਸਕੇ, ਸਪੋਕਨ ਇੰਗਲਿਸ਼ ਜਿਵੇਂ ਉਹਨੂੰ ਫਾਰਮ ਭਰਨੇ ਆ ਉਹਦੇ ਉਹਦੇ ਉੱਤੇ ਫੋਕਸ ਹੈ। ਪੰਜਾਬੀ ਦੇ ਵਿੱਚ ਸੱਭਿਆਚਾਰ ਪੰਜਾਬੀ, ਸ਼ੁੱਧ ਪੰਜਾਬੀ ਰੱਖਣ ਨੂੰ, ਟੈਕਨੋਲੋਜੀ ਡੇਲੀ ਯੂਜ਼, ਤਾਂ ਬੜਾ ਪ੍ਰੈਕਟੀਕਲ ਸਿਲੇਬਸ ਬਣਾਇਆ।
ਬਾਕੀ ਸਕੂਲਾਂ 'ਚ ਐਕਸਟੈਂਡ ਕਰਨ ਬਾਰੇ ਕੀ
ਨਹੀਂ ਨਹੀਂ, ਇਹ ਸਿਰਫ ਇੱਕ ਅ, ਅਸੀਂ ਅਸੀਂ ਇਹ ਚਾਹੁੰਦੇ ਹਾਂ ਕਿ ਹੌਲੀ ਹੌਲੀ ਇਹ ਸਕੂਲ ਥੋੜ੍ਹੇ ਹੋਰ ਵਧਾ ਦੇ, ਪੰਜਾਬ ਦੇ ਵਿੱਚ ਹਰ ਬਲਾਕ 'ਚ ਇੱਕ ਸਕੂਲ ਇੱਦਾਂ ਦਾ ਹੋਵੇ ਜਿੱਥੇ ਸਾਡੇ ਕੋਲ ਇਹ ਵੀ ਉਹ ਵੀ ਅਲੱਗ-ਅਲੱਗ ਕਿਸਮ ਦੇ ਸਕੂਲ ਹੈ। ਸਾਡੇ ਕੋਲ ਸਕੂਲਸ ਆਫ ਐਮੀਨੈਂਸ ਹੈ, ਯਾਨੀ ਜਿੱਦਾਂ ਦੇ ਬੱਚੇ ਦੀ ਅਕੈਡਮਿਕ ਕੈਪੇਬਿਲਿਟੀ ਹੈ ਉੱਦਾਂ ਦਾ ਹਰ ਚੀਜ਼ ਹੋਵੇ। ਜਿੱਥੇ ਅਸੀਂ ਟੌਪ ਪਲੇਅਰ ਤਾਂ ਬਣਾ ਹੀ ਰਹੇ ਹਾਂ, ਪਰ ਅਸੀਂ ਆਪਾਂ ਇਹ ਵੀ ਦੇਖਣਾ ਨਾ ਕਿ ਹਰ ਬੱਚਾ ਹੁਣ ਹਰ ਬੱਚਾ ਇੰਜੀਨੀਅਰ ਨਹੀਂ ਬਣ ਸਕਦਾ, ਹਰ ਬੱਚਾ ਆਈ I T 'ਚ ਨਹੀਂ ਜਾ ਸਕਦਾ, ਹਰ ਬੱਚਾ I am 'ਚ ਨਹੀਂ ਜਾ ਸਕਦਾ, ਪਰ ਸਾਨੂੰ ਹਰ ਬੱਚੇ ਦੇ ਉੱਤੇ ਖਿਆਲ ਰੱਖਣਾ। ਤਾਂ ਜਿਹੜੇ ਬੱਚੇ ਬਾਰ੍ਹਵੀਂ ਤੋਂ ਬਾਅਦ ਕਾਲਜ ਨਹੀਂ ਜਾ ਪਾਉਂਦੇ ਸੀ, ਹੁਣ ਉਹ ਬਾਰ੍ਹਵੀਂ ਤੋਂ ਨਿਕਲਦੇ ਸਾਰ ਹੀ ਉਹਨਾਂ ਨੂੰ ਪੱਚੀ ਤੀਹ ਹਜ਼ਾਰ, ਚਾਲੀ ਹਜ਼ਾਰ ਵਾਲੀ ਨੌਕਰੀ ਮਿਲ ਸਕਦੀ ਹੈ।
ਮੰਤਰੀ ਜੀ, catch them catch them young ਵਾਲਾ ਇੱਕ ਕਨਸੈਪਟ ਹੈਗਾ ਬਾਹਰਲੇ ਦੇਸ਼ਾਂ 'ਚ। ਤੁਸੀਂ ਦੋ ਤਿੰਨ ਬੈਚਸ ਬਾਹਰ ਭੇਜੇ ਸੀਗੇ ਅਬਰੋਡ ਟੀਚਰਸ ਦੇ ਜਿਹੜੇ ਸਿੱਖੇ। ਇਹ ਆਈਡੀਆ ਜਿਹੜਾ ਹੈ, ਇਹ ਕਿੱਥੋਂ ਪੌਪ ਅਪ ਹੋਇਆ?
ਨਹੀਂ, ਇਹ ਆਈਡੀਆ ਇੱਥੋਂ ਆਇਆ ਜਦੋਂ ਅਸੀਂ ਡਾਟਾ ਦੇਖਿਆ ਜੀ। ਜਦੋਂ ਮੈਂ ਹਰ ਸਾਲ ਇਹ ਦੇਖਦਾ ਸੀ ਕਿ ਮੇਰੇ ਕੋਲ ਢਾਈ ਲੱਖ ਬੱਚੇ ਆ ਰਹੇ ਆ, ਪਰ ਮੇਰੇ ਹਾਇਰ ਐਡੂਕੇਸ਼ਨ ਚਾਹੇ ਉਹ ਅਬਰੋਡ ਵੀ ਜਾ ਰਹੇ, ਉਹ ਡੇਢ ਲੱਖ ਹੀ ਜਾ ਰਿਹਾ। ਇੱਕ ਲੱਖ ਬੱਚਾ ਉਹ ਕਿੱਥੇ, ਉਹ ਕੀ ਕਰ ਰਿਹਾ ਜ਼ਿੰਦਗੀ 'ਚ? ਉਹਨਾਂ ਵਿੱਚੋਂ ਚਲੋ ਕੁਛ ਬੱਚੇ ਤਾਂ ਹੋਣਗੇ ਜੋ ਆਪਣੇ ਪਰਿਵਾਰਕ ਕਿੱਤੇ 'ਚ ਆ ਗਏ, ਕੋਈ ਆਪਣੇ ਖਾਨਦਾਨੀ ਦੁਕਾਨ 'ਤੇ ਬਹਿ ਗਿਆ, ਫੈਕਟਰੀ 'ਚ ਬਹਿ ਗਿਆ, ਪਰ ਫਿਰ ਦੇਖਿਆ ਬਹੁਤ ਸਾਰੇ ਬੱਚੇ ਉਹਨੂੰ ਜਿਹੜਾ ਅੱਠ ਦਸ ਹਜ਼ਾਰ ਦੀ ਨੌਕਰੀ ਵੀ ਨਹੀਂ ਮਿਲਦੀ, ਤਾਂ ਉਹ ਫਿਰ ਉਹ ਕਿਵੇਂ ਆਪਣਾ ਜੀਵਨ ਜੀਊਗਾ? ਉਹਨਾਂ ਬੱਚਿਆਂ ਨੂੰ ਦੇਖਦੇ ਉੱਥੋਂ ਅਸੀਂ ਆਹ ਹੁਨਰ ਸਿੱਖਿਆ ਸਕੂਲਸ ਦਾ ਆਈਡੀਆ ਲੈ ਕੇ ਆਏ। ਹੁਣ ਇੱਥੇ ਉਹ ਜਦੋਂ ਬਾਰ੍ਹਵੀਂ 'ਚ ਬਾਰ੍ਹਵੀਂ ਦੇ ਸਰਟੀਫਿਕੇਟ ਦੇ ਨਾਲ ਨਾਲ ਉਹਨੂੰ ਇੱਕ ਐਕਸਟਰਾ ਸਰਟੀਫਿਕੇਟ ਮਿਲ ਰਿਹਾ ਕਿ ਹੈਲਥ ਕੇਅਰ ਐਕਸਪਰਟ ਹੈ, ਉਹ ਕਿਸੇ ਵੀ ਹਸਪੀਟਲ, ਨਰਸਿੰਗ ਹੋਮ 'ਚੋਂ ਨੌਕਰੀ ਲੈ ਸਕਦਾ ਜਾ ਕੇ।
ਪਲੇਸਮੈਂਟ ਦਾ ਕੋਈ ਸ- ਵਿਚਾਰ ਕੀਤਾ ਜੀ?
ਬਿਲ ਬਿਲਕੁਲ ਕਰਾਂਗੇ ਜੀ। ਮੈਂ ਫੋਕਸ ਫੋਕਸ ਵੀ ਇਹ ਹੈ, ਮੇਰੇ ਯਕੀਨ ਮੰਨਿਓ, ਇਹ ਡਿਜ਼ਾਈਨਡ ਨਾ ਜੇ ਅਗਰ ਇਹਨੂੰ ਪ੍ਰੈਕਟੀਕੈਲਿਟੀ ਸਾਡੇ ਟੀਚਰ ਸਹੀ ਤਰੀਕੇ ਨਾਲ ਐਗਜ਼ੀਕਿਊਟ ਕਰ ਦੇਣ ਨਾ, ਉਲਟਾ ਕੰਪਨੀਆਂ ਭੱਜਣਗੀਆਂ।
ਸਾਹਿਬ ਇੱਕ
ਕਿ ਜਦੋਂ ਬੰਦੇ ਨੂੰ ਕੌਨਫੀਡੈਂਸ ਹੋ ਗਿਆ। ਇਹ ਚਾਰੋਂ ਕੋਰਸ ਉਹ ਨੇ ਜਿਨ੍ਹਾਂ ਦੀ ਹਾਈ ਡਿਮਾਂਡ ਹੈ। ਅੱਜ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਬਿਮਾਰ ਪਿਆ, ਸਾਡੇ ਕੋਲ ਫਿਜ਼ੀਓਥੈਰੇਪਿਸਟ ਹੈ ਨਹੀਂ। ਸਾਡੇ ਕੋਲ ਤੁਸੀਂ ਡਿਜ਼ਾਈਨ 'ਚ ਦੇਖ ਲਓ, ਸਾਨੂੰ ਕਿੰਨੇ ਗ੍ਰਾਫਿਕ ਡਿਜ਼ਾਈਨਰ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਰਿਹਾ, ਉੱਥੇ ਲੋੜ ਹੈ। ਬਿਊਟੀ ਐਂਡ ਵੈਲਨੈਸ ਦੇ ਵਿੱਚ ਹਾਈ ਡਿਮਾਂਡ ਹੈ, ਬੰਦਾ ਆਪਣੇ ਘਰੇ ਸ਼ੁਰੂ ਕਰ ਸਕਦਾ ਕੰਮ। ਤਾਂ ਸਾਰੇ ਕੋਰਸਿਸ ਇੱਦਾਂ ਦੇ ਨੇ ਕਿ ਤੁਸੀਂ ਬਹੁਤ ਮਿਨੀਮਮ ਇਨਵੈਸਟਮੈਂਟ ਬੱਚੇ ਆਪਣੇ ਘਰੋਂ ਵੀ ਜਿਹੜਾ ਕੰਮ ਸ਼ੁਰੂ ਕਰ ਸਕਦੇ।
ਜੋ ਜੀ, ਜਿੱਦਾਂ ਵਿਦੇਸ਼ 'ਚ ਇੱਕ ਕਲਚਰ ਹੈ ਕਿ ਸਟੱਡੀ ਵੀ ਕਰਦੇ ਆ, ਨਾਲ ਪਾਰਟ ਟਾਈਮ ਜੌਬ ਵੀ ਚੱਲਦੀ ਰਹਿੰਦੀ ਹੈ। ਇੰਡੀਆ ਦੇ ਵਿੱਚ ਉਹੋ ਜਿਹਾ ਕਲਚਰ ਜਾਂ ਪੰਜਾਬ ਦੇ ਕੁਝ ਏਰੀਏ ਦੇ ਵਿੱਚ ਉਹ ਚੀਜ਼ ਡਿਵੈਲਪ ਕਰਨ ਦੇ ਲਈ ਕੋਈ ਕਦਮ ਹੋਏਗਾ ਕਿ ਦਿਨ ਦੇ ਸਮੇਂ ਬੰਦਾ ਪਲੱਸ ਟੂ ਤੋਂ ਬਾਅਦ ਗ੍ਰੈਜੂਏਸ਼ਨ ਕਰਨ ਚਲਾ ਜਾਵੇ ਔਰ ਨਾਲ ਨਾਲ ਕੰਮ ਸ਼ਾਮ ਨੂੰ ਕਰਦਾ ਰਹੇ?
ਥੋੜ੍ਹਾ ਥੋੜ੍ਹਾ ਇਹ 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 ਉਸੀ ਤਰਫ ਕੋਸ਼ਿਸ਼ ਹੈ ਜੀ, ਉਸੀ ਡਾਇਰੈਕਸ਼ਨ 'ਚ ਕੋਸ਼ਿਸ਼ ਹੈ।
ਕਿੰਨੇ ਸਕੂਲਾਂ ਦੇ ਵਿੱਚ?
ਚਾਲੀ ਸਕੂਲਾਂ 'ਚ ਮੈਂ ਦੱਸਿਆ, ਤੇ ਕੱਲ੍ਹ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ, ਜਿਹੜੀ ਵੱਡੀ ਖਬਰ ਇਹ ਹੈ ਕਿ ਕੱਲ੍ਹ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਮੈਗਾ ਪੀਟੀਐਮ ਹੋਊਗੀ। ਡਿਪਾਰਟਮੈਂਟ ਨੇ ਤਿਆਰੀਆਂ ਕਰ ਲਈਆਂ ਤੇ ਨਾਲ ਹੀ ਜਿਹੜਾ ਹੈ ਪੇਰੈਂਟ ਵਰਕਸ਼ਾਪ ਜਿਹੜੀ ਕੱਲ੍ਹ ਹੋਊਗੀ। ਧੰਨਵਾਦ।
ਅੱਛਾ, ਪੇਰੈਂਟਸ।